ਬਾਈ ਸਾਰੀ ਉਮਰ ਨਿਕਲ ਗਈ, ਪਰ ਆਹ ਚੀਜ਼ ਦਾ ਕਈ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਸਾਡੇ ਘਰ ਦੇ ਆਸ-ਪਾਸ ਕਿਹੜੇ ਕੰਡੇ ਜੇ ਖੜੇ ਨੇ। ਕਈ ਤਾਂ ਪੱਟ ਕੇ ਪਰਾਂ ਮਾਰਦੇ ਨੇ, ਪਰ ਉਹ ਮਿੱਤਰੋ, ਉਹ ਭਲਿਓ ਮਾਨਸੋ, ਇਹ ਜਿਹੜੀ ਚੀਜ਼ ਆ ਇੰਨੀ ਕੰਮ ਦੀ ਚੀਜ਼ ਹੈ, ਜਦੋਂ ਤੁਹਾਨੂੰ ਪਤਾ ਲੱਗੇ ਨਾ ਇਸ ਦੇ ਗੁਣ, ਇਹ ਵੀਡੀਓ ਤੋਂ ਬਾਅਦ ਤੁਸੀਂ ਸੰਭਾਲ ਕੇ ਰੱਖਿਆ ਕਰੋਗੇ ਕਿ ਇਸ ਦਾ ਸੱਤਿਆਨਾਸ਼ ਕਰਤਾ ਸਾਰੇ ਕੰਮ ਦਾ। ਇਹ ਤਾਂ ਜਿਹੜੀ ਚੀਜ਼ ਹੈ ਬਹੁਤ ਹੀ ਕੰਮ ਦੀ ਚੀਜ਼ ਹੈ। ਹੈ ਕੀ ਹੈ ਬਾਈ ਤਨੋਜ ਟਿੱਬਾ ਵੈਦ ਆ ਮੇਰਾ ਵੈਦ ਆ, ਦੱਸ ਮੇਰਾ ਵੀਰ ਬਣ ਕੇ, ਹੈ ਕੀ ਹੈ ਪੀਲੇ ਫੁੱਲਾਂ ਲਈ?
ਉਹ ਬਾਈ ਇਹਦਾ ਨਾਂ ਹੀ ਆ ਸੱਤਿਆਨਾਸੀ, ਜਾਣੀ ਕਿ ਰੋਗਾਂ ਦਾ ਇਹ ਸੱਤਿਆ ਨਾਮ ਹੈ ਇਹਦਾ ਨਾਂ, ਇਹਦਾ ਨਾਮ ਹੈ ਸੱਤਿਆਨਾਸੀ, ਜਾਣੀ ਕਿ ਰੋਗਾਂ ਦਾ ਸੱਤਿਆਨਾਸ਼ ਕਰ ਦਿੰਦੀ ਹੈ, ਰੋਗਾਂ ਨੂੰ ਕਰ ਦਿੰਦੀ ਹੈ ਖਤਮ।
ਅੱਛਾ ਅੱਛਾ, ਇਹਦਾ ਨਾਮ ਹੈ, ਹਾਂ। ਓਏ ਹਾਏ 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 ਹਾਏ, ਕੀ ਗੁਣ ਦੱਸ ਇਹਦੇ ਕੀ ਕੀ ਨੇ?
ਗੁਣ ਇਹ ਨੇ, ਬਹੁਤ ਸਾਰੇ ਲੋਕਾਂ ਦੇ ਖਾਜ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ ਖਾਜ ਹੈ, ਦਾਦ ਹੈ, ਚੰਬਲ ਹੈ ਜਾਂ ਰਿੰਗ ਗਾਰਡ ਜੇ ਹੋਏ ਪਏ ਨੇ, ਕੋਈ ਵੀ ਖਾਜ ਦੀ ਪ੍ਰੋਬਲਮ ਹੈ।
ਹਾਂ ਹਾਂ ਹਾਂ
ਮਤਲਬ ਕਈ ਲੋਕ ਦਵਾਈਆਂ ਲੈ ਲੈਂਦੇ ਨੇ, ਜਿੰਨਾ ਚਿਰ ਦਵਾਈ ਲੈਂਦੇ ਨੇ ਓਨਾ ਚਿਰ ਠੀਕ ਰਹਿੰਦੇ ਨੇ, ਉਸ ਤੋਂ ਬਾਅਦ ਫੇਰ ਹੋ ਜਾਂਦੀ ਹੈ।
ਹਾਂ
ਤੇ ਇਹ ਜੜ ਤੋਂ ਖਤਮ ਕਰ ਦਿੰਦੀ ਹੈ। ਇਹਦੇ ਪੱਤੇ ਤੋੜ ਲੈਣੇ ਆ, ਸਾਰੀ ਬੂਟੀ ਤੋੜ ਕੇ ਇਹਨੂੰ ਤੇਲ ਦੇ ਵਿੱਚ ਪਾ ਲਓ, ਚਾਹੇ ਦੀ ਸਰੋਂ ਦੇ ਤੇਲ ਦੇ ਵਿੱਚ ਪਾ ਲਓ, ਚਾਹੇ ਦੀ ਨਾਰੀਅਲ ਦੇ ਤੇਲ ਦੇ ਵਿੱਚ ਪਾ ਲਓ।
ਹਾਂ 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 ਹਾਂ।
ਇਹਨੂੰ ਉਬਾਲਣਾ ਚੰਗੀ ਤਰ੍ਹਾਂ, ਇਹਦੇ ਜਿਹੜਾ ਪਾਣੀ ਆ ਉਹ ਵੀ ਵਿੱਚ ਰਚਾ ਦੇਣਾ।
ਦਿਖਾਈ ਚੱਲੋ, ਥੋੜੀ ਥੋੜੀ ਦਿਖਾ ਦਿਓ ਕਿਹੜੀ ਆ, ਪਹਿਚਾਣ ਤੇ ਆ ਜੂਗੀ। ਅੱਛਾ,
ਹਾਂ, ਪਹਿਚਾਣ ਕਰ ਲਓ, ਇਹਦੀ ਪਹਿਚਾਣ ਜ਼ਰੂਰੀ ਹੈ। ਇਹਨੂੰ ਕੰਡੇ ਲੱਗੇ ਹੋਏ ਨੇ, ਕੰਡੇ ਲੱਗੇ ਹੋਏ ਨੇ ਤੇ ਪੀਲੇ ਇਹਨੂੰ ਫੁੱਲ ਲੱਗਦੇ ਨੇ।
ਆਰਾਮ ਨਾਲ ਦਿਖਾ ਦਿਓ ਟਿਕਾ ਕੇ ਜੇ। ਹਾਂ
ਇਹਨੂੰ ਉਬਾਲ ਲੈਣਾ ਚੰਗੀ ਤਰ੍ਹਾਂ, ਉਬਾਲ ਕੇ ਚੰਗੀ ਤਰ੍ਹਾਂ ਇਹਨੂੰ ਮਤਲਬ ਜਿਹੜਾ ਇਹਦਾ ਤੇਲ ਬਣ ਗਿਆ, ਤੇਲ ਨੂੰ ਜਿੱਥੇ ਵੀ ਤੁਹਾਡੇ ਖਾਜ ਹੁੰਦੀ ਆ ਉੱਥੇ ਇਹਨੂੰ ਲਾਉਣਾ ਸ਼ੁਰੂ ਕਰ ਦਿਓ ਤੇ ਖਾਜ ਤੁਹਾਡੀ ਬਿਲਕੁਲ ਠੀਕ ਹੋ ਜੂ।
ਹਾਂ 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 ਹਾਂ।
ਜਾਂ ਇਹਨੂੰ ਇਹਨੂੰ ਸਵਾਹ ਕਰ।